ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਦਾ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਚੁੱਕੇ ਹੋ। ਸਾਡੇ ਵੱਲੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ, ਤੁਹਾਨੂੰ ਤੰਦਰੁਸਤੀ ਬਖਸ਼ੇ ਅਤੇ ਸਾਡੇ ਜੀਵਨ ਵਿੱਚ ਕਦੇ ਵੀ ਤੁਹਾਨੂੰ ਕਿਸੇ ਕਿਸਮ ਦੀ ਕੋਈ ਵੀ ਘਾਟ ਮਹਿਸੂਸ ਨਾ ਹੋਣ ਦੇਵੇ। ਅਤੇ ਹੁਣ ਆਪਾਂ ਗੱਲ ਕਰਾਂਗੇ ਅੱਜ ਦੇ ਜੋ ਕਿ ਮਾਹੌਲ ਦੀ, ਜੋ ਕਿ ਗੱਲ ਕਰੀਏ ਕਿ ਇਹਨਾਂ ਦੇ ਵਿੱਚ ਜੋ ਵੀ ਮੌਸਮ ਵਿੱਚ ਅਚਾਨਕ ਵਿੱਚ ਤਬਦੀਲੀ ਆਉਂਦੀ ਸੀ ਤਾਂ ਮੌਸਮ ਅਚਾਨਕ ਗਰਮੈਸ਼ ਵਾਲਾ ਹੋ ਜਾਂਦਾ ਸੀ, ਅਤੇ ਹੁਣ ਜੋ ਮੌਸਮ ਵਿਭਾਗ ਵੱਲੋਂ ਕਹਿਣਾ ਹੈ ਕਿ ਕਿ ਜੋ ਪੱਛਮੀ ਸਿਸਟਮ ਆ ਰਹੇ ਨੇ ਲਗਭਗ ਦਸੰਬਰ ਦੇ ਮਹੀਨੇ ਵਿੱਚ ਆਉਂਦੇ ਸੀ, ਕਿਉਂਕਿ ਦਸੰਬਰ ਵਿੱਚ ਤੁਹਾਨੂੰ ਯਾਦ ਸੀ ਇਸ ਵਾਰ ਇੰਨੀ ਜ਼ਿਆਦਾ ਧੁੰਦ ਪਈ ਸੀ ਕਿ ਵੀਹ ਤੋਂ ਪੱਚੀ ਤੀਹ ਦਿਨ ਜੋ ਕਿ ਧੁੱਪ ਨਹੀਂ ਸੀ ਨਿਕਲੀ। ਸੋ ਉਹਨਾਂ ਦੇ ਵਿੱਚ ਜਦੋਂ ਵੀ ਕੋਈ ਬਾਰਿਸ਼ ਆਉਣੀ ਹੁੰਦੀ ਸੀ, ਉਹ ਇਹਨਾਂ ਸਿਸਟਮਾਂ ਕਰਕੇ ਆਉਣੀ ਹੁੰਦੀ ਸੀ। ਪਰੰਤੂ ਹੁਣ ਜੋ ਪੱਛਮੀ ਸਿਸਟਮ ਆ ਰਹੇ ਨੇ, ਇਹ ਵੀ ਲਗਭਗ ਉਹ ਜੋ ਦਸੰਬਰ ਦੇ ਵਿੱਚ ਮੀਂਹ ਪੈਣੇ ਉਸਦੀ ਘਾਟ ਨੂੰ ਪੂਰਾ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਵਿੱਚ ਜਦੋਂ ਵੀ ਗਰਜ ਲਿਸ਼ਕ ਹੁੰਦੀ ਸੀ ਤਾਂ ਤਕੜੀ ਹੁੰਦੀ ਸੀ, ਹੁਣ ਵੀ ਜੋ ਕਿ ਗਰਜ ਲਿਸ਼ਕ ਤਕੜੀ ਹੁੰਦੀ ਹੈ। ਸੋ ਉਸ ਤੋਂ ਬਾਅਦ ਜੋ ਵੀ ਉਸਦੀ ਐਟਮੋਸਫੇਅਰ ਹੁੰਦੀ ਹੈ, ਉਹ ਸਭ ਹੁਣ ਕੱਢ ਰਹੇ ਨੇ। ਸੋ ਜਿਸ ਕਰਕੇ ਹੁਣ ਇਸ ਅਪ੍ਰੈਲ ਦੇ ਮਹੀਨੇ ਵਿੱਚ ਜੋ ਕਿ ਗਰਮੀ ਜੋ ਕਿ ਨਾ ਮਾਤਰ ਹੈ, ਜੋ ਕਿ ਤਾਪਮਾਨ ਲਗਭਗ ਉਨੱਤੀ ਜਾਂ ਤੀਹ ਜਾਂ ਬੱਤੀ ਤੇਤੀ ਤੱਕ ਪਹੁੰਚ ਗਿਆ, ਜੋ ਕਿ ਨੋਰਮਲ ਹੈ। ਸੋ ਕਦੇ ਵੀ ਤੁਸੀਂ ਇਹ ਜਾਂ ਮਈ ਮਹੀਨੇ ਵਿੱਚ ਵੀ ਜਦੋਂ ਵੀ ਹੁਣ ਅਜਿਹੀਆਂ ਹਾਲਤਾਂ ਆਉਂਦੀਆਂ ਰਹਿਣਗੀਆਂ, ਸਿਸਟਮ ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਤਾਂ ਜੋ ਕਿ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ। ਸੋ ਕਦੇ ਵੀ ਜਦੋਂ ਵੀ ਹੁਣ ਗਰਮੀ ਇਸ ਵਾਰ ਜੋ ਕਿ ਠੀਕ ਠਾਕ ਹੀ ਪਵੇਗੀ। ਸੋ ਬਾਕੀ ਕਰਦੇ ਹਾਂ ਕਿ ਬਾਕੀ ਅਪਡੇਟ ਕਦੋਂ ਕਿੰਨਾ ਮੀਂਹ ਪਵੇਗਾ, ਕੱਲ੍ਹ ਜਾਂ ਪਰਸੋਂ। ਧੰਨਵਾਦ।